ਚੁੰਬਰ ਸਾਹਿਬ, ਜ਼ਿਲ੍ਹੇ ਦੇ ਪ੍ਰਧਾਨ ਸ਼ੇਰਪੁਰੀ ਜੀ, ਸਟੇਟ ਦੇ ਜਨਰਲ ਸੈਕਟਰੀ ਔਜਲਾ ਸਾਹਿਬ, ਖੁਸ਼ੀ ਰਾਮ ਜੀ ਇਸ ਵਿਧਾਨ ਸਭਾ ਦੇ ਇੰਚਾਰਜ ਔਰ ਹਲਕੇ ਦੇ ਪ੍ਰਧਾਨ ਬਿੱਟੂ ਜੀ ਔਰ ਸਾਰੀ ਪਾਰਟੀ ਦੀ ਜ਼ਿੰਮੇਵਾਰ ਲੀਡਰਸ਼ਿਪ, ਸਾਰਿਆਂ ਨੂੰ ਜੈ ਭੀਮ, ਜੈ ਭਾਰਤ। ਸਾਥੀਓ, ਬਹੁਤ ਹੀ ਅਫਸੋਸ ਕਿ ਮੌਜੂਦਾ ਸਰਕਾਰ ਨੇ ਪਿੰਡ ਧੁਲੇਤਾ ਦੇ ਵਿੱਚ ਗੁਰੂ ਰਵਿਦਾਸ ਗੁਰੂ ਘਰ ਦੇ ਉੱਪਰ ਹਮਲਾ ਕਰਨ ਲੱਗੇ ਰੱਤੀ ਭਰ ਵੀ ਲੱਜਾ ਨਹੀਂ ਕਰੀ। ਇਹ ਸਰਕਾਰ ਜਿਹੜੀ ਪੂਰੇ ਪ੍ਰਦੇਸ਼ ਦੇ ਵਿੱਚ ਗਰੀਬਾਂ ਤੇ, ਦਲਿਤਾਂ ਤੇ, ਕਿਰਤੀਆਂ ਤੇ, ਕਾਮਿਆਂ ਤੇ, ਛੋਟੇ ਕਿਸਾਨਾਂ ਤੇ, ਕਾਰੋਬਾਰੀਆਂ ਤੇ ਜ਼ਬਰ, ਜ਼ੁਲਮ, ਜ਼ਿਆਦਤੀ ਦੇ ਵਿੱਚ ਸਾਰੀਆਂ ਹੱਦਾਂ ਟੱਪਦੀ ਹੋਈ ਨਜ਼ਰ ਆ ਰਹੀ ਹੈ। ਮੈਂ ਧੁਲੇਤੇ ਦੇ ਵਿੱਚ ਜੋ ਇਸ ਸਰਕਾਰ ਨੇ, ਪੰਜਾਬ ਦੀ ਸਰਕਾਰ ਨੇ, ਭਗਵੰਤ ਮਾਨ ਜੀ ਜਿਹੜੇ ਮੁੱਖ ਮੰਤਰੀ ਨੇ, ਜੋ ਇਹਨਾਂ ਨੇ ਗੁਰੂ ਰਵਿਦਾਸ ਗੁਰੂ ਘਰ ਤੇ ਹਮਲਾ ਕੀਤਾ, ਬਹੁਜਨ ਸਮਾਜ ਪਾਰਟੀ ਵੱਲੋਂ, ਪੰਜਾਬ ਬਹੁਜਨ ਸਮਾਜ ਪਾਰਟੀ ਸਮੁੱਚੇ ਤੌਰ ਤੇ ਅਸੀਂ ਇਹਦੀ ਨਿੰਦਾ ਕਰਦੇ ਹਾਂ। ਔਰ ਜਿਹੜੇ ਸਾਡੇ ਵਰਕਰਾਂ ਨੂੰ, ਗੁਰੂ ਰਵਿਦਾਸ ਨਾਮ ਲੇਵਾ ਸੰਗਤਾਂ ਨੂੰ ਔਰ ਪਾਰਟੀ ਦੇ ਸਟੇਟ ਇੰਚਾਰਜ ਨੂੰ, ਪਾਰਟੀ ਦੇ ਬਾਕੀ ਆਗੂਆਂ ਨੂੰ ਜਿਹੜਾ ਸਰਕਾਰ ਨੇ ਜ਼ਬਰ ਦੇ ਨਜ਼ਰੀਏ ਦੇ ਨਾਲ ਡਿਟੇਨ ਕਰਕੇ ਇਸ ਇਸ਼ੂ ਨੂੰ ਆਪਣੀ ਮਰਜ਼ੀ ਮੁਤਾਬਕ ਹੱਲ ਕਰਾਉਣ ਦੀ ਕੋਸ਼ਿਸ਼ ਯਤਨ ਜੋ ਕੀਤੇ, ਬਹੁਜਨ ਸਮਾਜ ਪਾਰਟੀ ਵੱਲੋਂ ਅਸੀਂ ਉਹਦੀ ਵੀ ਨਿੰਦਾ ਕਰਦੇ ਹਾਂ। ਧੁਲੇਤੇ ਦੇ ਗੁਰੂ ਰਵਿਦਾਸ ਮੰਦਿਰ ਦਾ ਹੱਲ, ਹੈਲੋ ਹੈਲੋ ਹੈਲੋ, ਧੁਲੇਤੇ ਦੇ ਗੁਰੂ ਰਵਿਦਾਸ ਮੰਦਿਰ ਦਾ ਜੋ ਮੁੱਦਾ ਹੈ, ਇਹ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਮਰਜ਼ੀ ਨਾਲ ਹੱਲ ਨਹੀਂ ਹੋਊਗਾ। ਇਹ ਗੁਰੂ ਰਵਿਦਾਸ ਨਾਮਲੇਵਾ ਸੰਗਤਾਂ ਦੀਆਂ ਭਾਵਨਾਵਾਂ ਦੇ ਮੁਤਾਬਕ ਹੱਲ ਕੀਤਾ ਜਾਊਗਾ। ਇਸ ਕਰਕੇ ਪੰਜਾਬ ਦੀ ਸਰਕਾਰ ਭੁੱਲ ਜਾਏ ਕਿ ਗੁਰੂ ਰਵਿਦਾਸ ਨਾਮਲੇਵਾ ਸੰਗਤਾਂ ਨੂੰ ਪੁਲਿਸ ਦੇ ਜ਼ਬਰ ਨਾਲ ਦਬਾਇਆ ਜਾ ਸਕਦਾ ਹੈ। ਅਸੀਂ ਮੁਕਾਬਲਾ ਕਰਾਂਗੇ, ਲੜਾਈ ਲੜਾਂਗੇ ਗੁਰੂ ਰਵਿਦਾਸ ਜੀ ਦੇ ਸਨਮਾਨ ਮੇਂ, ਬੀਐਸਪੀ ਮੈਦਾਨ ਮੇਂ। ਕੱਲ ਦੁਪਹਿਰ ਇੱਕ ਵਜੇ ਬਹੁਜਨ ਸਮਾਜ ਪਾਰਟੀ ਪਿੰਡ ਨੰਗਲ ਦੇ ਵਿੱਚ ਵਿਧਾਨ ਸਭਾ ਹਲਕਾ ਫਿਲੌਰ ਅਤੇ ਸਾਰੇ ਦੁਆਬੇ ਦੀ ਮੀਟਿੰਗ ਰੱਖੀ ਗਈ ਹੈ। ਪੂਰੇ ਦੁਆਬੇ ਚੋਂ ਗੁਰੂ ਨਾਮ ਲੇਵਾ ਸੰਗਤਾਂ ਠੀਕ ਇੱਕ ਵਜੇ ਨੰਗਲ ਪਹੁੰਚਣਗੀਆਂ ਔਰ ਨੰਗਲ ਦੀ ਧਰਤੀ ਤੋਂ ਪਿੰਡ ਧੁਲੇਤਾ 'ਚ ਬਹੁਜਨ ਸਮਾਜ ਪਾਰਟੀ ਵੱਲੋਂ ਵੱਡੀ ਰੈਲੀ ਕਰਨ ਦਾ ਫੈਸਲਾ ਔਰ ਡੇਟ ਦਾ ਐਲਾਨ ਕੀਤਾ ਜਾਊਗਾ। ਗੁਰੂ ਰਵਿਦਾਸ ਜੀ ਦੇ ਸਨਮਾਨ ਮੇਂ ਬੀਐਸਪੀ ਮੈਦਾਨ। ਕਿਸੇ ਵੀ ਕੀਮਤ ਤੇ ਪੰਜਾਬ ਸਰਕਾਰ ਕੰਨ ਖੋਲ ਕੇ ਸੁਣ ਲਵੇ, ਜ਼ਿਲ੍ਹੇ ਦਾ ਪ੍ਰਸ਼ਾਸਨ ਸੁਣ ਲਵੇ, ਜਾਬਰ ਧਿਰਾਂ ਸੁਣ ਲੈਣ ਕਿ ਕਿਸੇ ਵੀ ਕੀਮਤ ਤੇ ਗੁਰੂ ਰਵਿਦਾਸ ਨਾਮ ਲੇਵਾ ਸੰਗਤਾਂ ਸਰਕਾਰ ਦੇ ਜ਼ਬਰ ਅੱਗੇ ਬਿਲਕੁਲ ਝੁਕਣ ਨੂੰ ਤਿਆਰ ਨਹੀਂ, ਕਿਉਂਕਿ ਪੰਚਾਇਤ ਨੇ ਪਹਿਲਾਂ ਮਤਾ ਪਾ ਕੇ ਉਹ ਜਗ੍ਹਾ ਦਿੱਤੀ ਹੈ ਔਰ ਪੰਚਾਇਤ ਵੱਲੋਂ ਮਤਾ ਪਾ ਕੇ ਜਗ੍ਹਾ ਦੇਣ ਤੋਂ ਬਾਅਦ ਉੱਥੇ ਚਾਰ ਦੀਵਾਰੀ ਕੀਤੀ ਗਈ ਸੰਗਤਾਂ ਦੇ ਪੈਸੇ ਦੇ ਨਾਲ। ਪੰਜਾਬ ਸਰਕਾਰ ਇੱਕ ਪਾਸੇ ਛੇ ਸੌ ਏਕੜ ਜ਼ਮੀਨ ਪਿੰਡ ਬਠੋਈ ਦੇ ਵਿੱਚ ਲੈਂਡ ਮਾਫੀਆ ਨੇ ਕਬਜ਼ਾ ਕੀਤਾ ਹੋਇਆ, ਉਹ ਛੇ ਸੌ ਏਕੜ ਜ਼ਮੀਨ ਸਰਕਾਰ ਨਹੀਂ ਛੁਡਾ ਪਾ ਰਹੀ। ਪੈਂਤੀ ਏਕੜ ਜ਼ਮੀਨ ਗਰੀਬਾਂ ਨੇ ਸਾਢੇ ਗਿਆਰਾਂ ਲੱਖ ਰੁਪਏ ਭਰ ਕੇ ਬਠੋਈ ਕਲਾਂ 'ਚ ਉਹਨਾਂ ਨੂੰ ਲੈਂਡ ਮਾਫੀਆ ਦਾ ਉਹਨਾਂ ਤੇ ਹਮਲਾ ਕਰਵਾਇਆ ਗਿਆ। ਇੱਕ ਇੰਚ ਜ਼ਮੀਨ ਦਾ ਹਾਲੇ ਤੱਕ ਕਬਜ਼ਾ ਨਹੀਂ ਦਿੱਤਾ, ਇੱਕ ਦੋਸ਼ੀ ਗ੍ਰਿਫਤਾਰ ਨਹੀਂ ਕੀਤਾ। ਤੋ ਪੰਜਾਬ ਸਰਕਾਰ ਦੇ ਇਸ ਰਵੱਈਏ ਨੂੰ ਜਨਤਾ ਦੀ ਕਚਹਿਰੀ 'ਚ ਲੈ ਕੇ ਜਾਵਾਂਗੇ ਔਰ ਕੱਲ ਪੂਰੇ ਦੁਆਬੇ ਦੀ ਮੀਟਿੰਗ ਬੁਲਾਈ ਠੀਕ ਇੱਕ ਵਜੇ ਨੰਗਲ ਪਿੰਡ ਦੇ ਵਿੱਚ। ਮੈਂ ਪੂਰੇ ਦੁਆਬੇ ਦੀਆਂ ਗੁਰੂ ਰਵਿਦਾਸ ਨਾਮ ਲੇਵਾ ਸੰਗਤਾਂ ਨੂੰ ਠੀਕ ਇੱਕ ਵਜੇ ਨੰਗਲ ਪਹੁੰਚਣ ਦੀ ਅਪੀਲ ਕਰਦਾ ਔਰ ਉੱਥੇ ਅਗਲੇ ਪ੍ਰੋਗਰਾਮ ਦਾ ਐਲਾਨ ਬਹੁਜਨ ਸਮਾਜ ਪਾਰਟੀ ਕਰੂਗੀ। ਸਾਡਾ ਜ਼ਿਲ੍ਹਾ ਪ੍ਰਸ਼ਾਸਨ ਨੂੰ, ਡਿਪਟੀ ਕਮਿਸ਼ਨਰ ਨੂੰ, ਐਸਐਸਪੀ ਨੂੰ ਵੀ ਕਹਿਣਾ ਕਿ ਹੋਸ਼ ਵਿੱਚ ਆਓ, ਹੋਸ਼ ਵਿੱਚ ਆਓ। ਬੇਹੋਸ਼ ਹੋ ਕੇ ਸਰਕਾਰ ਦੇ ਬੰਧੂਆ ਮਜ਼ਦੂਰ ਬਣ ਕੇ ਤੁਸੀਂ ਐਸੇ ਜ਼ਬਰ ਦੀ ਨੀਤੀ ਨੂੰ ਤਿਆਗੋ ਔਰ ਸਰਕਾਰ ਦੇ ਬੰਧੂਆ ਮਜ਼ਦੂਰ ਬਣ ਕੇ ਕੰਮ ਕਰਨਾ ਬੰਦ ਕਰੋ। ਔਨ ਮੈਰਿਟ ਜਿਹੜਾ ਕੰਮ ਕਰਨਾ ਬਣਦਾ ਤੁਹਾਨੂੰ ਉਹ ਕਰਨਾ ਚਾਹੀਦਾ। ਇਹਨਾਂ ਦਾ ਸਾਲ ਡੇਢ ਸਾਲ ਬਚ ਗਿਆ। ਇਹ ਜਿੱਦਾਂ ਜਿਸ ਰਫ਼ਤਾਰ ਨਾਲ ਉੱਪਰ ਨੂੰ ਗਏ ਸੀ, ਤਿਰਾਨਵੇਂ ਜਿੱਤ ਕੇ ਆਏ, ਉਸੇ ਰਫ਼ਤਾਰ ਨਾਲ ਥੱਲੇ ਨੂੰ ਆਉਣਾ, ਅੱਗੇ ਨੂੰ ਤਿੰਨ ਵੀ ਜਿੱਤ ਕੇ ਨਹੀਂ ਆਉਣੇ।
ਤੇ ਇਹ ਜਿਹੜਾ ਪ੍ਰਸ਼ਾਸਨ ਬੇਤਹਾਸ਼ਾ ਜ਼ਬਰ ਕਰਦਾ, ਅਸੀਂ ਸਰਕਾਰ ਦੇ ਔਰ ਪ੍ਰਸ਼ਾਸਨ ਦੇ ਇਸ ਰਵੱਈਏ ਦੀ ਨਿੰਦਾ ਕਰਦੇ ਹਾਂ। ਪ੍ਰਸ਼ਾਸਨ ਆਪਣੀ ਗਲਤੀ ਨੂੰ ਸੁਧਾਰੇ ਔਰ ਉੱਥੇ ਗੁਰੂ ਘਰ ਨੂੰ ਸਟੇਟਸ ਕੋ, ਜੋ ਪਹਿਲਾਂ ਉਹਦਾ ਸਟੇਟਸ ਸੀ, ਉਹ ਬਹਾਲ ਹੋਣਾ ਚਾਹੀਦਾ। ਬਹੁਜਨ ਸਮਾਜ ਪਾਰਟੀ ਦਾ ਇਹ ਸਪਸ਼ਟ ਪ੍ਰਸ਼ਾਸਨ ਨੂੰ ਕਹਿਣਾ ਔਰ ਜ਼ਿੰਮੇਵਾਰ ਅਧਿਕਾਰੀਆਂ ਦੇ ਵਿਰੁੱਧ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ, ਨਹੀਂ ਤਾਂ ਗੁਰੂ ਰਵਿਦਾਸ ਨਾਮ ਲੇਵਾ ਸੰਗਤਾਂ ਦਾ ਗੁੱਸਾ ਜਿਹੜਾ, ਵਿਦਰੋਹ ਜਿਹੜਾ, ਉਹ ਸਰਕਾਰ ਨੂੰ ਝੱਲਣਾ ਪਏਗਾ। ਮੈਂ ਜ਼ਿਆਦਾ ਕੁਝ ਨਾ ਕਹਿੰਦਾ ਹੋਇਆ, ਸਾਡੀ ਲੀਡਰਸ਼ਿਪ ਨੇ ਜੋ ਪ੍ਰਸ਼ਾਸਨ ਨਾਲ ਗੱਲ ਕਰੀ ਹੈ, ਪ੍ਰਸ਼ਾਸਨ ਨੇ ਕੱਲ ਸ਼ਾਮ ਪੰਜ ਵਜੇ ਦਾ ਟਾਈਮ ਇੱਕ ਮੀਟਿੰਗ ਦਾ ਰੱਖਿਆ। ਅਗਰ ਉਹ ਮੀਟਿੰਗ ਦੇ ਵਿੱਚ ਸਟੇਟਸ ਕੋ ਕਰਨਗੇ ਤਾਂ ਅਸੀਂ ਉਸ ਹਿਸਾਬ ਨਾਲ ਅੱਗੇ ਵਧਾਂਗੇ, ਅਗਰ ਨਹੀਂ ਕਰਨਗੇ ਤਾਂ ਅਸੀਂ ਸੰਗਤਾਂ ਦੀਆਂ ਭਾਵਨਾਵਾਂ ਅਨੁਸਾਰ ਬੀਐਸਪੀ ਅੱਗੇ ਵਧਣੇ ਦਾ ਫੈਸਲਾ ਕਰੂਗੀ। ਧੰਨਵਾਦ ਜਿਹੜੇ ਜੁਝਾਰੂ ਯੋਧੇ, ਜਿੰਨੀਆਂ ਵੀ ਸਾਡੀਆਂ ਸੰਗਤਾਂ ਜਿਨ੍ਹਾਂ ਨੂੰ ਪੁਲਿਸ ਨੇ ਦੋ ਚਾਰ ਘੰਟੇ ਡਿਟੇਨ ਕਰਕੇ ਇਹ ਕੋਸ਼ਿਸ਼ ਕੀਤੀ ਕਿ ਗੁਰੂ ਰਵਿਦਾਸ ਨਾਮ ਲੇਵਾ ਸੰਗਤਾਂ ਨੂੰ ਡਰਾ ਲਈਏ, ਧਮਕਾ ਲਈਏ, ਪ੍ਰੈਸ਼ਰਾਈਜ਼ ਕਰ ਲਈਏ, ਉਹਨਾਂ ਨੇ ਹਿੰਮਤ ਨਾਲ, ਜਨੂਨ ਨਾਲ, ਮਜ਼ਬੂਤ ਇੱਛਾ ਸ਼ਕਤੀ ਨਾਲ ਸਰਕਾਰ ਦੇ ਜ਼ਬਰ ਦਾ ਮੁਕਾਬਲਾ ਕੀਤਾ। ਮੈਂ ਉਹਨਾਂ ਨੂੰ ਬਹੁਜਨ ਸਮਾਜ ਪਾਰਟੀ ਵੱਲੋਂ ਮੁਬਾਰਕਬਾਦ ਦਿੰਦਾ, ਧੰਨਵਾਦ ਕਰਦਾ ਕਿ ਐਸੇ ਯੋਧਿਆਂ ਦੇ ਸਿਰ ਤੇ ਹੀ ਇਹ ਅੰਦੋਲਨ ਮੰਜ਼ਿਲ ਵੱਲ ਨੂੰ ਜਾ ਰਿਹਾ। ਮੈਂ ਹੋਰ ਬਹੁਤ ਕੁਝ ਨਾ ਕਹਿੰਦਾ ਹੋਇਆ, ਕਿਉਂਕਿ ਤੁਸੀਂ ਸਾਰਿਆਂ ਨੇ ਆਪਣੇ ਵਿਚਾਰ ਪਹਿਲਾਂ ਰੱਖੇ ਆ। ਕੱਲ ਠੀਕ ਇੱਕ ਵਜੇ ਦੀ ਮੀਟਿੰਗ ਦੀ ਤਿਆਰੀ ਵਿੱਚ ਲੋਕਲ ਸਾਡੀ ਟੀਮ ਲੱਗੂਗੀ ਔਰ ਦੁਆਬੇ ਦੇ ਵਿੱਚ ਵੀ ਬਹੁਜਨ ਸਮਾਜ ਪਾਰਟੀ ਦੀਆਂ ਸਮੁੱਚੀਆਂ ਟੀਮਾਂ ਨੰਗਲ ਦੇ ਵਿੱਚ ਪਹੁੰਚਣਗੀਆਂ। ਸਾਰੀਆਂ ਸੰਗਤਾਂ ਦਾ, ਜਿੰਨੇ ਵੀ ਤੁਸੀਂ ਇਸ ਧਰਨੇ ਦੇ ਵਿੱਚ, ਪ੍ਰਦਰਸ਼ਨ ਦੇ ਵਿੱਚ ਆਏ ਗੁਰੂ ਸਾਹਿਬ ਦੇ ਸਨਮਾਨ ਦੇ ਲਈ, ਮੈਂ ਸਾਰੀ ਲੀਡਰਸ਼ਿਪ ਦਾ ਸ਼ੁਕਰੀਆ ਅਦਾ ਕਰਦਾ, ਧੰਨਵਾਦ ਕਰਦਾ ਔਰ ਇੱਥੇ ਆਪਾਂ ਹੁਣ ਧਰਨੇ ਨੂੰ ਸਮਾਪਤ ਕਰਾਂਗੇ। ਜੈ ਭੀਮ, ਜੈ ਭਾਰਤ, ਧੰਨਵਾਦ।